ਲਾਤਾ ਨੀਰਾਮ ਸਾਤ੍ਰਿਕ ਪੰਜਾਬ ਦਾ ਉਹ ਅਨਮੋਲ ਹੀਰਾ ਹੈ ਜਿਸ ਨੇ ਨਾ ਸਿਰਫ ਆਪਣੀਆਂ ਰਚਨਾਵਾਂ ਨਾਲ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਸਗੋ ਪੰਜਾਬੀ ਬੋਲੀ ਤੇ ਲਿਪੀ ਦਾ ਉਹ ਮਹਾਨਦਰਾ ਸਿਰਜਿਆ ਜਿਸ ਨਾਲ ਪੰਜਾਬੀ ਦੀ ਪਛਾਣ ਬਣੀ ਤੇ ਪੰਜਾਬੀ ਨੇ ਆਪਣੇ ਸਫਰ ਦਾ ਆਰੰਭ ਕੀਤਾ ਅਸੀਂ ਸਾਰੇ ਜਾਣਦੇ ਹਾਂ ਕਿ ਆਧੁਨਿਕ ਕਾਲ ਦੇ ਮੁੱਢ ਵਿੱਚ ਭਾਈ ਵੀਰ ਸਿੰਘ ਜੀ ਨੇ ਪੰਜਾਬੀ ਵਿੱਚ ਨਵੀਂ ਕਵਿਤਾ ਅਤੇ ਵਾਰਤਕ ਨਾਲ ਪੁਰਾਤਨ ਤੇ ਆਧੁਨਿਕ ਸਾਹਿਤ ਵਿਚਾਲੇ ਇੱਕ ਪੁਲ ਤਿਆਰ ਕੀਤਾ। ਉਹਨਾਂ ਧਾਰਮਿਕ ਸਾਹਿਤ ਦੇ ਨਾਲ-ਨਾਲ ਰੋਹਾਨੀ ਕਵਿਤਾ ਦੀ ਰਚਨਾ ਵੀ ਕੀਤੀ। ਪੰਜਾਬੀ ਨੂੰ ਪ੍ਰਿੰਟਿੰਗ ਦੇ ਖੇਤਰ ਵਿੱਚ ਪ੍ਰਚਲਿਤ ਕਰਨ ਦਾ ਸਿਹਰਾ ਭਾਈ ਵੀਰ ਸਿੰਘ ਜੀ ਨੂੰ ਜਾਂਦਾ ਹੈ। ਜਿਨ੍ਹਾਂ ਅੰਮ੍ਰਿਤਸਰ ਵਿੱਚ ਵਜ਼ੀਰ ਹਿੰਦ ਪ੍ਰੈਸ ਲਗਾ ਕੇ ਪੰਜਾਬੀ ਅਖ਼ਰਾਂ ਵਿੱਚ ਛਾਪੇਖਾਨੇ ਦਾ ਆਰੰਭ ਕੀਤਾ। ਇਸ ਤੋਂ ਪਹਿਲਾਂ ਪੰਜਾਬੀ ਲਿਖਣ ਲਈ ਕਾਤਮਾ ਦੀ ਸੇਵਾ ਲਈ ਜਾਂਦੀ ਸੀ ਜੋ ਛਾਪਣ ਲਈ ਪਲੇਟ ਤਿਆਰ ਕਰਨ ਲਈ ਇਸ ਨੂੰ ਇੱਕ ਖਾਸ ਤਰ੍ਹਾਂ ਦੇ ਕਾਗਜ਼ ਉੱਪਰ ਹੱਥ ਨਾਲ ਲਿਖਿਆ ਕਰਦੇ ਸਨ ਇਸ ਨੂੰ ਪੱਥਰ ਦੇ ਛਾਪੇਖਾਨੇ ਵਿੱਚ ਕਾਗਜ਼ ਉੱਪਰ ਛਾਪ ਲਿਆ ਜਾਂਦਾ ਸੀ ਇਸ ਵਿਧੀ ਨੂੰ ਲੀਥੋਗ੍ਰਾਫੀ ਆਖਦੇ ਸਨ ਲੀਥੋ ਦਾ ਮਤਲਬ ਇੱਕ ਖਾਸ ਤਰ੍ਹਾਂ ਦਾ ਪੱਥਰ ਹੁੰਦਾ ਹੈ ਵਜ਼ੀਰ ਹਿੰਦ ਪ੍ਰੈਸ ਵਿੱਚ ਕੁਝ ਕੰਮ ਕਰਨ ਤੋਂ ਬਾਅਦ ਲਾਲਾ ਧਨੀ ਚਾਤ੍ਰਿਕ ਜੀ ਨੇ ਸੁਦਰਸ਼ਨ ਪ੍ਰਿੰਟਿੰਗ ਪ੍ਰੈਸ ਸ਼ੁਰੂ ਕੀਤੀ ਜਿਸ ਵਿੱਚ ਸਟੈਂਡਰਡ ਟਾਈਪਿੰਗ ਫਾਊਂਡਰੀ ਤੋਂ ਤਿਆਰ ਕੀਤੇ ਅੱਖਰਾਂ ਨਾਲ ਛਪਾਈ ਦਾ ਪ੍ਰਬੰਧ ਕੀਤਾ ਉਨਾ ਐਸਪ੍ਰੈਸ ਵਿੱਚ ਪੰਜਾਬੀ ਵਿੱਚ ਲਿਖਿਆ ਭਾਈ ਕਾਂਦਾ ਸਿੰਘ ਨਾਬਾ ਦਾ ਮਹਾਨ ਕੋਸ਼ ਛਾਪਿਆ ਇਸ ਦੀ ਛਪਾਈ ਵਿੱਚ ਪੰਜਾਬੀ ਵਿੱਚ ਕਈ ਤਰ੍ਹਾਂ ਦੇ ਅੱਖਰ ਤੇ ਚਿੰਨ ਤਿਆਰ ਕਰਵਾਏ ਜਿਨ੍ਹਾਂ ਨਾਲ ਪੰਜਾਬੀ ਭਾਸ਼ਾ ਦਾ ਇਹ عظیم ਗ੍ਰੰਥ 4 ਜਿਲਦਾਂ ਵਿੱਚ ਛੱਪ ਕੇ ਤਿਆਰ ਹੋਇਆ 1924 ਵਿੱਚ ਉਹਨਾਂ ਸੁਦਰਸ਼ਨ ਪ੍ਰੈਸ ਦੀ ਸਥਾਪਨਾ ਕੀਤੀ 1926 ਵਿੱਚ ਅੰਮ੍ਰਿਤਸਰ ਵਿੱਚ ਜਦੋਂ ਪੰਜਾਬੀ ਸਭਾ ਬਣੀ ਤਾਂ ਚਾਤ੍ਰਿਕ ਜੀ ਨੂੰ ਉਸ ਦਾ ਪ੍ਰਧਾਨ ਚੁੜਿਆ ਗਿਆ ਇਸ ਸਭਾ ਵਿੱਚ ਸਰਦਾਰ ਚਰਨ ਸਿੰਘ ਮੌਲਾ ਬਖਸ਼ ਕੁਸ਼ਤਾ ਹੀਰਾ ਸਿੰਘ ਦਰਦ ਪ੍ਰਿੰਸੀਪਲ ਤੇਜਾ ਸਿੰਘ ਗਿਆਨੀ ਗੁਰਮukh ਸਿੰਘ ਮੁਸਾਫਿਰ ਵਿਦਾਤਾ ਸਿੰਘ ਧੀਰ ਲਾਲਾ ਕਿਰਪਾ ਸਾਗਰ ਫਜ਼ਲਦੀਨ ਅਤੇ 우ਸਤਾਦ ਹਮਦਮ ਵਰਗੇ ਉੱਗੇ ਸਾਹਿਤਕਾਰ ਸ਼ਾਮਿਲ ਸਨ ਉਨ੍ਹਾਂ ਦੀ ਅੰਤਮ ਰਚਨਾ 1954 ਵਿੱਚ ਸ਼ਾਹਮੁਖੀ ਲਿਪੀ ਵਿੱਚ ਪ੍ਰਕਾਸ਼ਿਤ ਹੋਈ ਸੀ ਬਾਕੀ ਸਾਰੀਆਂ ਗੁਰਮੁਖੀ ਲਿਪੀ ਵਿੱਚ ਹਨ ਮਹਾਵਰੇਦਾਰ ਠੇਟ ਪੰਜਾਬੀ ਉਹਨਾਂ ਦੀ ਵੱਖਰੀ ਪਛਾਣ ਹੈ। ਉਹਨਾਂ ਦੀਆਂ ਆਰੰਭਿਕ ਕਵਿਤਾਵਾਂ ਉੱਤੇਤਾ, ਆਤਮਕ ਅਤੇ ਪ੍ਰਾਚੀਨ ਵਿਚਾਰਧਾਰਾ ਦੀ ਡੁੰਗੀ ਛਾਪ ਸੀ ਪਰ ਬਾਅਦ ਵਿੱਚ ਉਹਨਾਂ ਦਾ ਰੁਝਾਨ ਯਥਾਰਥਵਾਦ ਦੇ ਵੱਲ ਹੋਇਆ। ਉਹਨਾਂ ਦੇ ਯਥਾਰਥਵਾਦ ਵਿੱਚ ਪ੍ਰਗਤੀਸ਼ੀਲ ਤੰਦਾਂ ਉਗੜਵੀਆਂ ਹਨ। ਉਹਨਾਂ ਦੀਆਂ ਕਵਿਤਾਵਾਂ ਵਿੱਚ ਸੂਫੀਵਾਦ ਦੇ ਦਰਸ਼ਨ ਵੀ ਹੁੰਦੇ ਹਨ। ਧਾਰਮਿਕ ਖੇਤਰ ਵਿੱਚ ਉਹ ਸੈਕੂਲਰ ਸ਼ਾਂਤੀ ਦੇ ਹਾਮੀ ਪ੍ਰਤੀਤ ਹੁੰਦੇ ਹਨ। ਉਨਾ ਦੇ ਹਲਕੇ-ਫੁਲਕੇ ਗੀਤਾਂ ਵਿੱਚ ਵਿਅਕਤੀਗਤ ਪ੍ਰੇਮ ਦਾ ਪ੍ਰਗਟਾਵਾ ਵੀ ਹੈ ਪਰ ਉਸ ਵਿੱਚ ਲਾਜ-ਸ਼ਰਮ ਦੇ ਰਵਾਇਤੀ ਅੰਛ ਵੀ ਮੌਜੂਦ ਹਨ ਆਜ਼ਾਦ ਭਾਰਤ ਦੀਆਂ ਸਮੱਸਿਆਵਾਂ ਦੇਸ਼ ਅਤੇ ਸਮਾਜ ਵਿੱਚ ਉਨਤ ਅਤੇ ਸੂਫੀ ਖਾਨਾ ਵਿੱਚ ਭਲੀ ਪ੍ਰਕਾਰ ਚਿਤ੍ਰਿਤ ਹੋਏ ਹਨ ਵਿਸ਼ਿਆਂ ਦੀ ਵਿਨਤਾ ਅਤੇ ਛੰਨਾਂ ਦੀ ਬਹੁਵਿਦਤਾ ਖਾਸ ਤੌਰ ਤੇ ਬੈਂਤ, ਦੋਹਰਾ, ਕੋੜਾ ਉਹਨਾਂ ਦੀ ਕਾਵਿ ਸ਼ੈਲੀ ਦੀਆਂ ਕੁਝ ਖਾਸ ਵਿਸ਼ੇਸ਼ਤਾਵਾਂ ਹਨ ਉਹ ਲੋਕਮੁਖੀ ਸ਼ੈਲੀ ਵਿੱਚ ਲਿਖਦੇ ਸਨ ਵਰਣਾਤਮਕ ਬਿਰਤਾਂਤ ਸ਼ੈਲੀ ਉਹਨਾਂ ਕਿਸਾਨੀ ਬਾਰੇ ਲਿਖੇ ਹੇਠਲੇ ਕਾਵਿ ਟੁਕੜੇ ਵਿੱਚੋਂ ਭਲੀ ਭਾਂਤ ਦਿਖੀ ਜਾ ਸਕਦੀ ਹੈ ਸੌਣ ਮਹਾ ਝੜੀਆਂ ਗਰਮੀ ਝਾੜ ਸੁੱਟੀ ਧਰਤੀ ਪੁੰਗਰੀ ਤਹਿਕੀਆਂ ਡਾਲੀਆਂ ਨੇ ਰਾਹਾ ਰੋਕ ਲਏ ਛਪੜਾ ਟੋਬਿਆਂ ਨੇ ਨਦੀਆਂ ਨਾਲੀਆਂ ਜੂਹਾ ਹੰਗਾਲੀਆਂ ਨੇ ਥਾਈ ਉਸਰੇ ਨਿਸਰੀ ਚਰੀ ਮੱਕੀ ਤੇ ਕਪਾਹੀ ਨਾਂ ਜਾਣ ਸੰਭਾਲੀਆਂ ਨੇ ਜੰਮੂ ਰਸੇ ਅਨਾਰ ਵਿੱਚ ਆਈ ਸ਼ੀਰੀ ਚੜੀਆਂ ਸਬਜ਼ੀਆਂ ਨੂੰ ਗਿਠ-ਗਿਠ ਲਾਲੀਆਂ ਨੇ ਤੇੜਾ-ਟਿੜਕੀਆਂ ਪੱਟੀਆਂ ਲਹਿਰ ਲਾਈ ਡੰਗਰ ਛੱਡ ਦਿੱਤੇ ਖੁੱਲੇ ਪਾਲੀਆਂ ਨੇ ਵੱਟਾਂ ਬੰਦੀਆਂ ਜੋ ਤੇਰੇ ਖੋਲ ਦਿੱਤੇ ਛਾਵੇਂ ਮੰਜੀਆਂ ਡਾਈਆਂ ਹਾਲੀਆਂ ਨੇ ਧਨੀram ਚਾਤ੍ਰਿਕ ਦੀ ਪੰਜਾਬ ਦੇ ਲੋਕਾਂ ਤੇ ਬਹੁਤ ਪ੍ਰਸਿੱਧ ਰਚਨਾਵਾਂ ਕੀਤੀਆਂ ਅਤੇ ਇਸੇ ਤਰ੍ਹਾਂ ਹੀ ਖੇਤੀ ਨੂੰ ਦਰਸਾਉਂਦੀਆਂ ਇਹ ਕਵਿਤਾ ਹਰੇਕ ਪੰਜਾਬੀ ਬੱਚੇ ਦੀ ਜ਼ੁਬਾਨ ਉੱਤੇ ਹੈ। ਟੂੜੀ ਤੰਦ ਸਾਂਭ ਹਾੜੀ ਵੇਚ ਵਟਕੇ ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਘੱਟ ਕੇ ਮੀਹਾਂ ਦੀ ਉਡੀਕ ਤੇ ਸਿਆੜ ਕੱਢ ਕੇ ਮਾਲ ਤੰਦਾ ਸਾਂਭਣੇ ਨੂੰ ਕਾਮਾਂ ਛੱਡ ਕੇ ਪੱਗ ਝੱਗਾ ਚਾਦਰਾਂ ਨਵਾਂ ਸਵਾਈ ਕੇ ਸਮਾ ਵਾਲੀ ਡਾਂਗ ਉੱਤੇ ਤੇਲ ਲਾਈ ਕੇ ਕੱਚੇ ਮਾਰ ਵੰਜਲੀ ਆਨੰਦ ਛਾ ਗਿਆ ਮਾਰਦਾ ਦਾ ਮਾਮੇ ਜੱਟ ਮੇਲੇ ਆ ਗਿਆ। ਲਾਲਾ ਤਨੀ ਰਾਮ ਚਾਤ੍ਰਿਕ ਪੰਜਾਬੀ ਕਾਵੀ ਜਗਤ ਦੇ ਚਮਕਦੇ ਸਿਤਾਰੇ ਹਨ ਜਿਨ੍ਹਾਂ ਨੇ ਭਰਥਰੀ ਹਰੀ ਵਿਕਰਮਾ ਜੀਤ ਨਲ ਦਮੰਤੀ ਚੰਦਨਵਾੜੀ ਧਰਮਵੀਰ ਕੇਸਰ ਕਿਆਰੀ ਨਵਾ ਜਹਾਨ ਨੂਰ ਜਹਾਂ ਬਾਦਸ਼ਾਹ ਬੇਗਮ ਅਤੇ ਸੂਫੀ ਖਾਨਾ ਆਦਿ ਰਚਨਾਵਾਂ ਦੀ ਸਿਰਜਣਾ ਕੀਤੀ ਲਾਲਾ ਤਨੀ ਰਾਮ ਚਾਤ੍ਰਿਕ ਜੀ ਦਾ ਨਾਂ ਸਟੇਜੀ ਕਵੀਆਂ ਵਿੱਚ ਸ਼ਾਮਿਲ ਕਰਕੇ ਉਹਨਾਂ ਦੀਆਂ ਰਚਨਾਵਾਂ ਦੇ ਮਿਆਰੀ ਗੁਣਾਂ ਨੂੰ ਅੱਖੋ ਪਰੋਖੇ ਕਰਨਾ ਉਹਨਾਂ ਨਾਲ ਵੱਡਾ ਅਨਿਆ ਹੋਏਗਾ। ਉਹਨਾਂ ਦੀ ਬਹੁਚਰਚਿਤ ਕਵਿਤਾਵਾਂ ਪੰਜਾਬ ਜਿਹੜੇ ਉਹ ਨਾ ਰਵਾਇਤੀ ਬੈਂਤ ਵਿੱਚ ਤਾਂ ਜ਼ਰੂਰ ਲਿਖੀ ਪਰ ਜਿਸ ਵਿੱਚ ਉਹਨਾਂ ਨੇ ਮਹਾਪੰਜਾਬ ਦਾ ਜਿਹੜਾ ਨਕਸ਼ਾ ਬੰਨਿਆ ਹੈ ਉਹ ਬਹੁਤ ਵੀ ਸ਼ਿਲਾਂਗਾ ਯੋਗ ਹੈ। ਆਪਣੀ ਕਵਿਤਾ ਪੰਜਾਬ ਦੇ ਆਰੰਭ ਵਿੱਚ ਇਸ ਦਾ ਜਿਹੜਾ ਜੁਗਰਾਫੀਆ ਸ਼ਬਦਾਂ ਵਿੱਚ ਸਿਰਜਿਆ ਹੈ ਉਹ ਆਪਣੇ ਆਪ ਵਿੱਚ ਇੱਕ ਵੱਡਾ ਕਮਾਲ ਹੈ। ਸਾਹਿਤਿਕ ਪੱਖ ਤੋਂ ਉਹਨਾਂ ਦੇ ਇਸ ਗੁਣ ਨੂੰ ਸਮਝਣ ਤੇ ਮੰਨਣ ਲਈ ਉਹਨਾਂ ਦੀ ਕਵਿਤਾ ਪੰਜਾਬ ਦਾ ਕੁਝ ਹਿੱਸਾ ਇੱਥੇ ਦਿੱਤਾ ਜਾ ਰਿਹਾ ਹੈ ਪੰਜਾਬ ਕਰਾਂ ਕੀ ਸਿਫਤ ਤੇਰੀ ਸ਼ਾਨਾਂ ਦੇ ਸਭ ਸਮਾਨ ਤੇਰੇ ਜਲ ਪੌਣ ਤੇਰਾ ਹਰੀਆਲ ਤੇਰੀ ਦਰਿਆ ਪਰਬਤ ਮੈਦਾਨ ਤੇਰੇ ਭਾਰਤ ਦੇ ਸਿਰ ਤੇ ਛੱਤਰ ਤੇਰਾ ਤੇਰੇ ਸਿਰ ਛੱਤਰ ਹਿਮਾਲਾ ਦਾ ਮੋਢੇ ਤੇ ਚਾਦਰ ਬਰਫ਼ਾਂ ਦੀ ਸੀਨੇ ਵਿੱਚ ਸੇਕ ਜਵਾਲਾ ਦਾ ਖੱਬੇ ਹੱਥ ਬਰਛੀ ਜਮਨਾ ਦੀ ਸੱਜੇ ਹੱਥ ਖੜਗ اٹਕਦਾ ਹੈ ਪਿਛਵਾੜੇ ਬੰਦ ਚਟਾਨਾਂ ਦਾ ਕੋਈ ਵੈਰੀ ਤੋੜ ਨਾ ਸਕਦਾ ਹੈ ਅਰਸੀ ਬਰਕਤ ਰੂਹ ਵਾਂਗ ਉੱਤਰ ਚਾਂਦੀ ਢੇਰ ਲਗਾਉਂਦੀ ਹੈ ਚਾਂਦੀ ਢਲ ਢਲ ਕੇ ਵਿਛਦੀ ਹੈ ਤੇ ਸੋਨਾ ਬਣਦੀ ਜਾਂਦੀ ਹੈ ਸਿਰ ਸਾਈਬਾਨ ਹੈ ਅੰਬਾਦਾ ਮਸਲੰਦ مخਮਲੀ ਕਾਵਾਂ ਦੀ ਚੱਪੇ ਚੱਪੇ ਤੇ ਫੈਲ ਰਹੀ ਦੌਲਤ ਤੇਰੀਆਂ ਦਰਿਆਵਾਂ ਦੀ ਘਰ ਤੇਰੇ ਗਊਆਂ ਮਹੀਆਂ ਨੇ दूध के ओदी लहर लगाई है बाहर बलदां दीयां जोगा ने कलकत्ता दी आग बुझाई है रौनक तेरी दीयां रश्मि ने जर्रा जर्रा चमकाया है यूरोप अमेरिका भूल गया जिन तेरा दर्शन पाया है शिमला डलहौजी मरी तिरे कश्मीर तेरा गुलमर्ग तेरा दिल्ली तेरी लाहौर तेरा अमृतसर सोहे स्वर्ग तेरा दुनिया सारी भी सोणी है ਪਾਰੇ ਤੇਰਾ ਰੰਗ ਨਿਰਾਲਾ ਹੈ ਤੇਰੀ ਮਿੱਟੀ ਦਾ ਕੁੱਲਾ ਵੀ ਸ਼ਾਹੀ ਮਹਿਲਾਂ ਤੋਂ ਪਿਆਰਾ ਹੈ ਤੇਰੇ ਜ਼ਰਰੇ ਜ਼ਰਰੇ ਅੰਦਰ ਆਪਣਤ ਜਹੀ ਕੋਈ ਵਸਦੀ ਹੈ ਤੇਰੀ ਗੋਦੀ ਵਿੱਚ ਬੈਹੰਦਿਆ ਹੀ ਦੁਨੀਆਂ ਦੀ ਚਿੰਤਾ ਨਸਦੀ ਹੈ